ਫਿਲਮਾਂ 'ਚ ਦੇਖਦੇ ਹਾਂ ਜਿਨ੍ਹਾਂ ਦੇ ਕਮਾਲ ਨੂੰ, ਜੀ ਆਇਆਂ ਆਖੀਏ ਰਾਜ ਧਾਲੀਵਾਲ ਨੂੰ। ਰਾਜ ਮੈਡਮ, ਅੱਜ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ। ਔਰ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਪਹਿਲਾ ਸ਼ੋਅ ਵੀ ਅਸੀਂ ਤੁਹਾਡੇ ਨਾਲ ਸ਼ੂਟ ਕਰਿਆ ਸੀ। ਅੱਜ ਜਿਹੜਾ 80 ਪਲੱਸ ਤੋਂ ਬਾਅਦ ਜਾ ਕੇ ਸ਼ੋਅ ਬਣ ਰਿਹਾ, ਉਹਦੇ 'ਚ ਵੀ ਤੁਸੀਂ ਸਾਡੇ ਨਾਲ ਆਏ ਹੋ ਔਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਹੈਲਥ ਸ਼ੋਅ ਦੇ ਵਿੱਚ ਆ ਕੇ ਪਹਿਲੀ ਵਾਰੀ ਤੁਸੀਂ ਇਹਦੀ ਲਾਜ ਰੱਖੀ। ਪਹਿਲਾਂ ਨਾਲੋਂ ਹੈਲਥ ਵੀ ਬੜੀ ਫਿੱਟ ਹੈ, ਪਹਿਲਾਂ ਨਾਲੋਂ ਤੁਹਾਡੀ ਜਿਹੜੀ ਖੂਬਸੂਰਤੀ ਆ ਉਹ 'ਚ ਵੀ ਬੜਾ ਫਰਕ ਪਿਆ। ਤੇ ਮੈਂ ਚਾਹੂੰਗਾ ਕਿ ਇਹ ਜਿਹੜੀਆਂ ਸਾਡੀਆਂ ਅੱਜ ਕੱਲ੍ਹ ਲੜਕੀਆਂ ਨੇ, ਨੌਜਵਾਨ ਵੀ ਨੇ, ਜਾਂ ਜਿਨ੍ਹਾਂ ਨੂੰ ਕਹਿ ਲਓ ਕਿ ਜਿਨ੍ਹਾਂ ਦੀ 30 ਪਲੱਸ ਉਮਰ ਹੋ ਗਈ ਹੈ, 40 ਪਲੱਸ ਹੋ ਗਈ ਹੈ, ਉਹਨਾਂ ਲਈ ਕੋਈ ਐਸਾ ਟਿਪਸ ਦੱਸੋ ਮੈਨੂੰ ਵੀ ਤੁਸੀਂ ਇਹੋ ਜਿਹਾ ਕੀ ਕੀਤਾ ਹੈ ਜਿਹਦੇ ਨਾਲ ਮਤਲਬ ਇੰਨੀ ਵਧੀਆ ਚਿਹਰਾ ਮੋਹਰਾ ਬਣਿਆ ਤੇ ਸਲਿਮ ਵੀ ਹੋਏ ਤੁਸੀਂ।
ਸ਼ੁਕਰੀਆ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸ਼ੁਕਰੀਆ, ਇੰਨੀ ਤਾਰੀਫ ਕੀਤੀ, ਤੇ ਇਹਦਾ ਸਿਹਰਾ ਵੀ ਤੁਹਾਨੂੰ ਹੀ ਜਾਂਦਾ ਹੈ, ਸੁਭਾਸ਼ ਗੋਇਲ ਹੈਲਥ ਸ਼ੋਅ।
ਜੀ। ਨਹੀਂ, ਤਾਰੀਫ ਨਹੀਂ। ਹਾਂ, ਬਿਲਕੁਲ।
ਸਭ ਤੋਂ ਪਹਿਲਾ ਸ਼ੋਅ ਮੈਂ ਸਰ ਹੁਣਾਂ ਨਾਲ ਹੀ ਕੀਤਾ ਸੀਗਾ ਤੇ ਉਦੋਂ ਹੀ ਇਹਨਾਂ ਨੇ ਮੈਨੂੰ ਕਿੱਟ ਦਿੱਤੀ ਸੀਗੀ ਗੁਲੂ ਗੁਲੂ, ਤੇ ਉਹ ਮੈਂ ਜਿਹੜੇ ਖਾਂਦੀ ਰਹੀ ਤੇ ਮੇਰੇ 'ਚ ਕਿੰਨਾ ਫਰਕ ਪੈ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਉਹਦੇ ਨਾਲ ਇੰਨਾ ਕੁਝ ਹੋ ਸਕਦਾ ਹੈ ਨਾ।
ਹਾਂ। ਹੂੰ।
ਤੇ ਇੱਕ ਕਰੀਮ ਰੂਪਾਂਜਲੀ ਜਿਹੜੀ ਮੈਂ ਫੇਸ ਵਾਸਤੇ ਸੀਗੀ, ਤੇ ਉਹਨੇ ਤਾਂ ਮੇਰੀ ਖੂਬਸੂਰਤੀ ਹੋਰ ਮੈਨੂੰ 10 ਸਾਲ ਘਟਾਤਾ।
ਨਹੀਂ, ਮੈਂ ਦੇਖਦਾ ਸੀ ਕਦੇ ਤੁਸੀਂ ਕਿਹੜੇ ਕੰਟਰੀ, ਕਦੇ ਕਿਹੜੇ ਕੰਟਰੀ। ਮੈਂ ਕਿਹਾ ਕਮਾਲ ਹੀ ਹੋ ਗਈ ਆ ਵੀ ਇਹ ਕੁੜੀ ਦਾ ਨਾਂ ਵੀ ਰਾਜ ਆ ਔਰ ਇਹ ਫਿਲਮਾਂ ਤੇ ਰਾਜ ਕਰ ਰਹੀ ਆ ਅੱਜ ਕੱਲ੍ਹ।
ਓ ਸ਼ੁਕਰੀਆ,
ਔਰ ਮੈਨੂੰ ਲੱਗਦਾ ਵੀ ਹਲੇ ਹੋਰ 2-3 ਦਸ਼ਕ ਆਪਾਂ ਫਿਲਮਾਂ ਤੇ ਰਾਜ ਕਰਾਂਗੇ ਜਿਸ ਹਿਸਾਬ ਨਾਲ ਤੁਸੀਂ ਮੇਨਟੇਨ ਕਰ ਰਹੇ ਹੋ।
ਕਿਆ ਬਾਤ ਹੈ, thank you sir.
ਕਈ ਲੋਕ ਤਾਂ ਲੈ ਜਾਂਦੇ ਆ, ਗੁਲੂ ਗੁਲੂ ਵੀ ਲੈ ਜਾਂਦੇ ਆ, ਉਹ ਫਿਰ ਉਹਨੂੰ ਯੂਜ਼ ਨਹੀਂ ਕਰਦੇ, ਕਰਦੇ ਵੀ ਆ ਤਾਂ 4 ਦਿਨਾਂ 'ਚ ਹੀ ਕਹਿੰਦੇ ਰਿਜ਼ਲਟ ਆ ਜੇ।
ਹਾਂਜੀ, ਬਿਲਕੁਲ।
ਟਾਈਮ ਹੁਣ ਜਿਵੇਂ ਤੁਸੀਂ ਲਾਇਆ 1.5-2 ਸਾਲ ਲਾਏ ਆ ਤਾਂ ਪਤਾ ਲੱਗਦਾ ਅੱਜ ਕਿ ਹਾਂ ਆਪਾਂ ਨੂੰ ਕੋਈ ਫਰਕ ਪਿਆ। ਅੱਛਾ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਇਹਦੇ ਨਾਲ ਨਾ ਇੱਕ ਟੈਬਲੇਟ ਬਣੀ ਆ ਹੁਣ, ਫੈਟ ਗਜ ਕੇਸਰੀ।
ਜੀ।
ਜਿਵੇਂ ਤੁਹਾਡਾ ਤਾਂ ਜ਼ਿਆਦਾ ਫੈਟ ਨਹੀਂ ਸੀ ਨਾ, ਤੁਹਾਡੀ ਤਾਂ ਵੈਸੇ ਥੋੜ੍ਹੀ ਚਰਬੀ ਸੈੱਟ ਹੋ ਗਈ, ਤੇ ਜਿਵੇਂ ਉਹ ਫੈਟ ਗਜ ਕੇਸਰੀ ਉਹਨਾਂ ਵਾਸਤੇ ਬਣਾਇਆ ਜਿਨ੍ਹਾਂ ਦੇ ਇੱਥੋਂ ਐਂ ਡੌਲਿਆਂ ਤੋਂ ਮਾਸ ਲਟਕੀ ਜਾਂਦਾ, ਪੱਟਾਂ ਤੋਂ ਲਟਕੀ ਜਾਂਦਾ, ਪਿੱਛੋਂ ਪੇਟ ਥੱਲੇ ਲਟਕ ਜਾਂਦਾ, ਤੇ ਉਹਨਾਂ ਲੋਕਾਂ ਲਈ ਬਣਾਇਆ ਉਹ।
ਅੱਛਾ ਜੀ। ਜੀ ਜੀ ਬਿਲਕੁਲ।
ਤੇ ਉਹ ਜਿਹੜੀ ਨਾਲ ਅਸੀਂ ਦਿੰਦੇ ਹਾਂ ਨਾ ਉਹਨੂੰ ਗੁਲੂ ਗੁਲੂ ਦੇ ਨਾਲ ਉਹ ਟੈਬਲੇਟ, ਤਾਂ ਮਤਲਬ ਕਿ ਸੋਨੇ ਤੇ ਸੁਹਾਗੇ ਵਾਲੀ ਗੱਲ ਆਉਂਦੀ ਆ।
ਓਕੇ,
ਸਭ ਤੋਂ ਬੈਸਟ ਉਹ ਟਰੀਟਮੈਂਟ ਹੋਇਆ ਸੱਚਮੁੱਚ। ਤੁਸੀਂ ਦੱਸਿਆ ਕਿ ਤੁਸੀਂ ਲੈਂਦੇ ਰਹੇ ਗੁਲੂ ਗੁਲੂ, ਕਿਉਂਕਿ ਆਪਾਂ ਪ੍ਰੋਗਰਾਮ ਕੀਤਾ ਸੀ ਇਹਦੇ ਉੱਪਰ, ਤਾਂ ਧਿਆਨ 'ਚ ਰਹਿ ਗਈ ਗੱਲ।
ਬਿਲਕੁਲ ਬਿਲਕੁਲ, ਹਾਂਜੀ,
ਔਰ ਬਹੁਤ ਵਧੀਆ ਮੈਡਮ, ਇੱਦਾਂ ਹੀ ਤਰੱਕੀਆਂ ਕਰੋ ਖੂਬ।
thank you.
ਔਰ ਮੈਨੂੰ ਉਮੀਦ ਹੈ ਕਿ ਤੁਸੀਂ ਅੱਜ ਹੋਰ ਥੋੜ੍ਹੀ ਜਿਹੀ ਰੋਸ਼ਨੀ ਕਰੋਗੇ ਕਿ ਜਿਹੜਾ ਚਿਹਰਾ ਤੁਸੀਂ ਦੱਸਿਆ ਨਾ 10 ਸਾਲ ਵੀ ਹੋਰ ਛੋਟਾ ਹੋ ਗਿਆ, ਉਹਦੇ ਲਈ ਤੁਸੀਂ ਕੀ ਕੀਤਾ?
ਇਹ ਤਾਂ ਤੁਹਾਨੂੰ ਵੀ ਲੱਗ ਹੀ ਰਿਹਾ ਹੋਣਾ ਵੈਸੇ।
ਹਾਂ, ਮੈਨੂੰ ਕੀ ਲੱਗਦਾ, ਦੁਨੀਆ ਦੇਖ ਰਹੀ ਹੈ, ਸਭ ਨੂੰ ਲੱਗਦਾ।
ਮੈਨੂੰ ਲੋਕੀ ਕਮੈਂਟਸ ਦੇ ਵਿੱਚ ਵੀ ਪੁੱਛਦੇ ਰਹਿੰਦੇ ਆ ਵੀ ਕੀ ਗੱਲ ਹੈਗੀ, ਮਤਲਬ ਛੋਟੇ ਕਿਵੇਂ ਹੋਈ ਜਾ ਰਹੇ ਹੋ, ਜਵਾਨ ਕਿਵੇਂ ਹੋ ਰਹੇ ਹੋ।
ਹਾਂ ਹਾਂ ਹਾਂ। ਹੂੰ।
ਸੋ ਇਹ ਸਾਰੀ ਤਾਂ ਇਧਰੋਂ ਵਰਦਾਨ ਮਿਲਿਆ ਹੋਇਆ।
ਨਹੀਂ ਨਹੀਂ, ਇਹ ਤਾਂ ਜਵਾਨੀ ਬਣੀ ਰਹਿਣੀ ਚਾਹੀਦੀ ਆ।
ਬਿਲਕੁਲ।
ਤੇ ਇਹ ਜਿਹੜੀ
ਨਾਲੇ ਪਤਾ ਕੀ ਹੈ ਸਰ, ਜਿਹੜਾ ਸਾਡਾ ਕੰਮ ਹੈ ਫਿਲਮਾਂ ਦਾ, ਟੀਵੀ ਦਾ, ਇਹ ਜੇ ਚਿਹਰਾ ਆ ਤਾਂ ਸਾਨੂੰ ਕੰਮ ਮਿਲਦਾ।
ਹੂੰ
ਮੈਂ ਕਹਿੰਦੀ ਹਾਂ ਇਹ ਚਿਹਰਾ ਸਾਡੀ ਦੁਕਾਨ ਹੈ, ਇਹ ਦੁਕਾਨ ਨੂੰ ਸਜਾ ਕੇ ਰੱਖਣਾ, ਸਜਾਉਣਾ ਹੈ ਨਾ, ਇਹ ਸਾਡਾ ਫਰਜ਼ ਬਣਦਾ।
ਹੂੰ ਹੂੰ ਹੂੰ
ਸੋ ਬਹੁਤ ਸਾਰੀਆਂ ਚੀਜ਼ਾਂ ਤਾਂ ਮੈਨੂੰ ਆਪਣੇ ਕੋਲੋਂ ਹੀ ਮਿਲੀਆਂ। ਤੇ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦੀ ਹਾਂ ਕਿ ਸਰ, ਜਦੋਂ ਅਸੀਂ ਮੇਕਅਪ ਵਗੈਰਾ ਕਰਦੇ ਹਾਂ ਜਾਂ ਅੰਡਰ ਸਨ ਕੰਮ ਕਰਦੇ ਹਾਂ ਤਾਂ ਬਹੁਤ ਸਕਿਨ ਤੇ ਇਫੈਕਟ ਪੈਂਦਾ।
ਹੂੰ
ਜਿਵੇਂ ਹੁਣ ਪਰਸੋਂ ਚੌਥੇ ਹੀ ਮੈਂ ਇੱਕ ਸ਼ੂਟ ਤੇ ਸੀਗੀ, ਪਤਾ ਨਹੀਂ ਉਹਨਾਂ ਨੇ ਕਿੱਦਾਂ ਦੇ ਮੇਕਅਪ ਦੇ ਵਿੱਚ ਪ੍ਰੋਡਕਟ ਯੂਜ਼ ਕੀਤੇ ਗਏ, ਨਾਲ ਦੀ ਨਾਲ ਮੇਰੇ ਰੈਸ਼ਿਜ਼ ਹੋ ਗਏ।
ਹੂੰ
ਫਿਲਹਾਲ ਵੀ ਥੋੜ੍ਹੇ ਥੋੜ੍ਹੇ ਹੈਗੇ ਆ, ਅੱਜ ਥੋੜ੍ਹੀ ਚਮਕ ਵੈਸੇ ਘੱਟ ਹੋਣੀ ਆ ਕਿਉਂਕਿ ਥੋੜ੍ਹੀ ਅਲਰਜੀ ਹੋਈ ਸੀਗੀ ਫੇਸ ਤੇ, ਫਿਰ ਵੀ ਬਹੁਤ thank you.
ਹੂੰ ਹੂੰ ਨਹੀਂ, ਫੇਰ ਵੀ ਬਹੁਤ ਹੈ। ਹੂੰ ਹੂੰ।
ਤਾਂ ਇਹਦੇ ਵਾਸਤੇ ਆਪਾਂ ਕੀ, ਮਤਲਬ ਆਪਣੇ ਕੋਲੇ ਕੀ ਪ੍ਰੋਡਕਟਸ ਹੈਗੇ ਆ?
ਇਹ ਨਾ ਇੱਕ ਜਿੱਦਾਂ ਮੈਂ ਕਹਿੰਦਾ ਹੁੰਦਾ, ਇੱਕ ਕਵਚ ਬਹੁਤ ਜ਼ਰੂਰੀ ਹੈ। ਜਿਵੇਂ ਬਾਈਕ ਚਲਾਉਂਦੇ ਆਪਾਂ, ਹੈਲਮਟ ਚਾਹੀਦਾ, ਇਸੇ ਤਰ੍ਹਾਂ ਇੱਕ ਕਵਚ ਹੁੰਦਾ ਹੈ।
ਬਿਲਕੁਲ। ਹੂੰ।
ਉਹਦੇ ਵਾਸਤੇ ਨਾ ਇੱਕ ਤੇਲ ਆਉਂਦਾ, ਪੰਪਕਿਨ ਸੀਡ ਆਇਲ।
ਓਕੇ।
ਪੰਪਕਿਨ ਮਤਲਬ ਕੱਦੂ ਦੇ ਬੀਜਾਂ ਦਾ ਤੇਲ, ਔਰ ਇੱਕ ਆਉਂਦਾ ਖਰਮਾਣੀ ਦੇ ਬੀਜ ਦਾ ਤੇਲ, ਉਹਨੂੰ ਐਪਰੀਕੋਟ ਆਇਲ ਕਹਿੰਦੇ ਆ।
ਹਾਂਜੀ। ਜੀ। ਹਾਂਜੀ।
ਉਹ ਪਈਆਂ ਦੋ ਸ਼ੀਸ਼ੀਆਂ, ਚੱਕ ਕੇ ਦੇਖੋ ਤੁਸੀਂ।
ਓਕੇ, ਹਾਂਜੀ, ਇਹ ਮੈਂ ਪਹਿਲਾਂ ਦੇਖੀਆਂ ਸੀਗੀਆਂ ਇਹ ਵਾਲੇ।
ਹਾਂ, ਇਹ ਦੋਨੋਂ ਨਾ ਜੀ, ਜਿਵੇਂ ਇਹਨਾਂ ਨੂੰ ਅਸੀਂ ਕਹਿੰਦੇ ਹੁੰਦੇ ਆ ਪੇਸ਼ੈਂਟ ਨੂੰ ਕਿ ਦੋਨੋਂ ਬੋਟਲ ਨੂੰ ਖੋਲ੍ਹ ਲਓ, ਖੋਲ੍ਹ ਕੇ ਇੱਕ ਕਟੋਰੀ 'ਚ ਪਾ ਲਓ।
ਹੂੰ। ਮਿਕਸ।
ਹਾਂ, ਮਤਲਬ ਡੋਂਗੇ 'ਚ ਇੱਕ 'ਚ ਮਿਕਸ ਕਰ ਲਓ।
ਜੀ।
ਉਸ ਤੋਂ ਬਾਅਦ ਇਹਦੇ ਵਿੱਚ 300 ਗ੍ਰਾਮ ਦੇ ਕਰੀਬ ਨਾਰੀਅਲ ਤੇਲ ਪਾ ਦਿਓ, ਕੋਕੋਨਟ ਆਇਲ ਪਾ ਕੇ ਇਹਨੂੰ ਪੂਰੀ ਬਾਡੀ ਤੇ ਮਸਾਜ ਕਰੋ ਹਫ਼ਤੇ 'ਚ ਇੱਕ ਦਿਨ, ਔਰ ਇਹ 2-3 ਮਹੀਨੇ ਚੱਲ ਜਾਂਦਾ।
ਜੀ।
ਔਰ ਇਹਦੇ ਨਾਲ ਕੀ ਹੁੰਦਾ ਕਿ ਬਾਡੀ ਦੇ ਜਿਹੜੇ ਸਕਿਨ ਦੇ ਜਿੰਨੇ ਵੀ ਪੋਰਸ ਹੈ ਉਹ ਖੁੱਲ੍ਹਦੇ ਆ, ਜਿਹੜੇ ਜਿਵੇਂ ਅਸੀਂ ਕਹਿੰਦੇ ਰੌਂਗਟੇ ਖੜੇ ਹੋ ਗਏ, ਇਹ ਵਾਲ ਛੋਟੇ ਛੋਟੇ ਖੜੇ ਹੋ ਜਾਂਦੇ ਆ ਬਾਹਾਂ ਤੇ ਲੱਤਾਂ ਤੇ, ਤਾਂ ਉਹ ਜਿਹੜੇ ਪੋਰਸ ਦੇ ਉੱਤੇ ਇਹ ਕੰਮ ਕਰਦਾ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਨਾਲ ਦੀ ਨਾਲ ਹੀ ਨਹਾ ਲੈਣਾ, ਨਾਲ ਹੀ ਸ਼ਾਵਰ ਲੈ ਲੈਣਾ, ਤੇ ਇਹ ਨਹੀਂ ਹੈ ਕਿ ਆਪਾਂ ਜ਼ਿਆਦਾ ਟਾਈਮ ਵੇਟ ਕਰਨੀ ਆ।
ਓਕੇ।
ਤੇ ਜਦੋਂ ਤੁਸੀਂ ਇਹ ਤੇਲ ਪੂਰੀ ਬਾਡੀ ਤੇ ਮਲ ਲਿਆ, ਜਿਸ ਦਿਨ ਸਿਰ ਨਹਾਉਣਾ ਉਸ ਦਿਨ ਮਲੋ, ਐ ਸਿਰ 'ਚ ਪਾਓ, ਜੜ੍ਹਾਂ 'ਚ ਪਾ ਕੇ ਥੱਲੇ ਤੱਕ ਆਉਣ ਦਿਓ, ਇੱਦਾਂ ਕੰਨਾਂ 'ਚ ਵੀ ਪਾ ਦਿਓ, ਨੱਕ 'ਚ ਵੀ ਪਾ ਦਿਓ, ਅੱਖਾਂ ਦੇ ਆਲੇ ਦੁਆਲੇ ਚੰਗੀ ਤਰ੍ਹਾਂ ਰਗੜਦੇ ਜਾਓ, ਔਰ ਕੱਛਾਂ ਦੇ ਵਿੱਚ ਵੀ ਰਗੜਨਾ ਦੋਨੋਂ ਸਾਈਡ।
ਹਾਂਜੀ। ਜੀ ਜੀ।
ਤੇ ਉਹਨੂੰ ਜਦੋਂ ਤੁਸੀਂ ਰਗੜਦੇ ਰਗੜਦੇ ਨੀਚੇ ਪੈਰਾਂ ਤੱਕ ਜਾਂਦੇ ਹੋ, ਤਾਂ ਜਿਹੜੇ ਪੈਰਾਂ ਦੇ ਨਹੁੰ ਨੇ ਉਹਨਾਂ ਦੇ ਵਿੱਚ ਵੀ ਉਹ ਤੇਲ ਚੰਗੀ ਤਰ੍ਹਾਂ ਡਿਪ ਕਰ ਦਿਓ। ਤੁਸੀਂ ਜਦੋਂ ਨਹਾ ਕੇ ਬਾਹਰ ਨਿਕਲੋਗੇ, ਤੁਹਾਨੂੰ ਆਪਦੇ ਆਪ 'ਚ ਇੱਕ ਅਲੱਗ ਚੇਂਜ ਆਉਂਦੀ ਹੈ। ਇਹ ਇਕੱਲਾ ਲੇਡੀਜ਼ ਵਾਸਤੇ ਨਹੀਂ, ਜੈਂਟਸ ਵਾਸਤੇ, ਕੋਈ ਵੀ ਆ, ਸਾਰਿਆਂ ਵਾਸਤੇ।
ਓਕੇ।
ਜਿੰਨੀ ਮਰਜ਼ੀ ਥਕਾਵਟ ਚੜ੍ਹੀ ਹੋਵੇ ਸਰੀਰ ਤੇ, ਇੱਕਦਮ ਡਾਊਨ ਹੁੰਦੀ ਹੈ, ਔਰ ਬਹੁਤ ਗੁੱਡ ਬੰਦੇ ਨੂੰ ਆਪਣੀ ਸਕਿਨ 'ਚੋਂ ਖੁਸ਼ਬੂ ਆਉਂਦੀ ਹੈ, ਬਾਡੀ 'ਚੋਂ ਖੁਸ਼ਬੂ ਆਉਂਦੀ ਹੈ, ਆਪਣੇ ਆਪ ਤੋਂ ਅੱਛਾ ਲੱਗਦਾ। ਇੱਕ ਤੇ ਇਹ ਸਭ ਤੋਂ ਬੈਸਟ ਹੈ ਸਕਿਨ ਦਾ ਪੋਰਸ਼ਨ।
ਹਾਂਜੀ।
ਹੁਣ ਜਿਹੜੀ ਫੇਸ ਦੀ ਗੱਲ ਕਰੀਏ, ਫੇਸ ਵਾਸਤੇ ਅਸੀਂ ਕਹਿੰਦੇ ਹੁੰਦੇ ਹਾਂ, ਸਾਰੀਆਂ ਜਿੰਨੀਆਂ ਸਾਡੀਆਂ ਮਾਤਾ ਭੈਣਾਂ ਮੇਰੇ ਕੋਲ ਆਉਂਦੀਆਂ ਨੇ ਉਹਨਾਂ ਨੂੰ ਵੀ ਦੱਸਦੇ ਹਾਂ, ਤੇ ਅੱਜ ਮੈਂ ਤੁਹਾਡੇ ਪ੍ਰੋਗਰਾਮ 'ਚ ਵੀ ਦੱਸਣ ਲੱਗਾ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਕਿ ਜਿਹੜਾ ਦੁੱਧ ਹੈ ਨਾ ਜੀ ਕੱਚਾ, ਆਪਣੇ ਆਮ ਘਰਾਂ 'ਚ ਹੁੰਦਾ, ਇੱਕ ਕਟੋਰੀ 'ਚ ਲੈਣਾ ਦੁੱਧ, ਮਤਲਬ 10 ਰੁਪਏ ਦਾ ਦੁੱਧ ਨਹੀਂ ਹੈਗਾ, ਕੰਮ ਉਹਨੇ ਕਰ ਜਾਣਾ 1000 ਰੁਪਏ ਜਿੰਨਾ।
ਹੂੰ। ਹਾਂਜੀ। ਜੀ
ਤੇ ਉਹ ਦੁੱਧ ਤੁਸੀਂ ਲੈਣਾ, ਰੂੰ ਦੇ ਵਿੱਚ ਐ ਡਿਪ ਕਰਕੇ ਕਾਟਨ ਫੇਸ ਤੇ ਲਗਾ ਕੇ, ਜਦੋਂ ਚੰਗੀ ਤਰ੍ਹਾਂ ਫੇਸ ਦੇ ਉੱਤੇ ਲੱਗ ਜੇ, ਫਿਰ ਉਹਨੂੰ ਠੰਡੇ ਪਾਣੀ ਨਾਲ ਧੋਵੋ।
ਜੀ।
ਧੋ ਕੇ ਤੁਸੀਂ ਵਾਈਟ ਕਾਟਨ ਨਾਲ ਫਿਰ ਸਾਫ਼ ਕਰਕੇ ਦੇਖੋ, ਕਾਲੀ ਕਾਲੀ ਹੋਏਗੀ ਥੋੜ੍ਹੀ ਥੋੜ੍ਹੀ।
ਹੂੰ।
ਉਹ ਜਿਹੜੀ ਕਾਲਸ ਉਹਨੇ ਅੰਦਰੋਂ ਕੱਢ ਦਿੱਤੀ ਪੋਰ ਦੇ ਵਿੱਚੋਂ। ਫਿਰ ਦੁੱਧ ਲਗਾਓ ਇਹਨੂੰ, ਜਦੋਂ ਤੁਸੀਂ 2 ਜਾਂ 3 ਵਾਰੀ ਲਾਉਣ ਤੋਂ ਬਾਅਦ ਕਾਟਨ ਫੇਰੋਗੇ, ਉਹ ਕਾਲਸ ਨਹੀਂ ਆਏਗੀ।
ਓਕੇ।
ਇਹ ਅੰਦਰੋਂ ਐਦਾਂ ਧੋ ਦਿੰਦਾ ਜਿਵੇਂ ਡਿਟਰਜੈਂਟ ਪਾਊਡਰ ਕੱਪੜੇ ਨੂੰ ਧੋਂਦਾ, ਉਸ ਤਰ੍ਹਾਂ ਸਕਿਨ ਚੋਂ ਬਾਹਰ ਕੱਢ ਦਿੰਦਾ।
ਹੂੰ। ਓਕੇ।
ਤਾਂ ਉਹ ਉਸ ਤੋਂ ਜਿੰਨਾ ਵੀ ਤੁਸੀਂ ਮੇਕਅਪ ਕੀਤਾ, ਉਹਦਾ ਸਾਰਾ ਇਫੈਕਟ ਖਤਮ।
ਓਕੇ ਓਕੇ।
ਉਸ ਤੋਂ ਬਾਅਦ ਤੁਸੀਂ ਇਹਦੇ ਉੱਤੇ ਥੋੜ੍ਹਾ ਜਿਹਾ ਚੰਦਨ, ਮਤਲਬ 2 ਚਮਚ ਚੰਦਨ ਦੇ, 2 ਚਮਚ ਮੁਲਤਾਨੀ ਮਿੱਟੀ ਦੇ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਜੇ ਹੋ ਸਕੇ ਉਹਦੇ ਵਿੱਚ ਕੇਸਰ ਘੋਲ ਕੇ ਨਾ, 3-4 ਕਲੀਆਂ ਪਾਣੀ 'ਚ ਇੱਕ ਚਮਚੇ 'ਚ ਘੋਲ ਕੇ ਜੇ ਉਹ ਵੀ ਵਿੱਚ ਪਾ ਲਓ, ਉਹਦੇ ਨਾਲ ਬਹੁਤ ਗੁੱਡ ਰਿਜ਼ਲਟ ਆਊਗਾ।
ਹਾਂਜੀ।
ਉਹਨੂੰ ਤੁਸੀਂ ਮਿਕਸ ਕਰਕੇ ਚਿਹਰੇ ਤੇ ਉਹਨੂੰ ਪੇਸਟ ਕਰਨਾ, ਜਿਵੇਂ ਤੁਸੀਂ ਕਹਿੰਦੇ ਹੋ ਜੀ ਅਸੀਂ ਪੈਕ ਲਗਾਉਣਾ ਚਿਹਰੇ ਤੇ, ਇਹ ਵਾਲਾ ਮੁਲਤਾਨੀ ਮਿੱਟੀ ਚੰਦਨ ਦਾ ਪੈਕ ਲਗਾਓ।
ਹੂੰ। ਹਾਂਜੀ
ਤੇ ਉਹ ਜਿਹੜਾ ਜਦੋਂ ਤੁਸੀਂ ਲਗਾਓਗੇ ਨਾ ਜੀ, ਉਸ ਤੋਂ ਬਾਅਦ ਜਦੋਂ ਸੁੱਕ ਜਾਂਦਾ, ਫਿਰ ਤੁਸੀਂ ਉਹਨੂੰ ਧੋਣਾ ਠੰਡੇ ਪਾਣੀ ਨਾਲ। ਠੰਡੇ, ਚਾਹੇ ਠੰਡ ਕਿੰਨੀ ਮਰਜ਼ੀ ਹੋਵੇ, ਪਾਣੀ ਗਰਮ ਨਹੀਂ ਲੈਣਾ ਉਸ ਟਾਈਮ, ਇਹ ਧਿਆਨ ਰਹੇ, ਨਹੀਂ ਬੇਸ਼ੱਕ ਨਾ ਲਾਈਓ, ਜੇ ਲਾਉਣਾ ਤਾਂ ਠੰਡੇ ਪਾਣੀ ਨਾਲ ਹੀ ਧੋਣਾ।
ਹਾਂਜੀ।
ਤੇ ਉਹਨੂੰ ਜਦੋਂ ਤੁਸੀਂ ਵਾਸ਼ ਕਰਨਾ ਤਾਂ ਤੁਸੀਂ ਆਪਣੇ ਆਪ ਦੇ ਚਿਹਰੇ 'ਚ ਫਰਕ ਦੇਖਿਓ। ਫਿਰ ਅਸੀਂ ਉਹਨਾਂ ਨੂੰ ਦਿੰਦੇ ਹਾਂ ਕਿ ਸਾਡਾ ਨਾ ਰੂਪਾਂਜਲੀ ਆਇਲ ਆਉਂਦਾ।
ਓਕੇ, ਇੱਕ ਕਰੀਮ ਹੈ, ਇੱਕ ਆਇਲ।
ਹਾਂ, ਜਿਹੜੀ ਕਰੀਮ ਹੈ ਉਹ ਤਾਂ ਅਸੀਂ ਰਾਤ ਨੂੰ ਕਹਿੰਦੇ ਲਾ ਕੇ ਸੋ ਜਾਓ, ਬੈਸਟ ਆ।
ਓਕੇ। ਹਾਂਜੀ ਹਾਂਜੀ, ਬਿਲਕੁਲ।
ਜਿਹੜਾ ਆਇਲ ਹੈ ਨਾ ਜੀ, ਉਹ ਦੋ ਤਰ੍ਹਾਂ ਦਾ, ਇੱਕ AM ਇੱਕ PM। ਜਦੋਂ ਸਵੇਰੇ ਆਫਿਸ ਜਾਣਾ ਜਾਂ ਸਵੇਰੇ ਨਹੀਂ ਵੀ ਆਫਿਸ ਜਾਂਦੇ, ਹਾਊਸ ਵਾਈਫ ਨੇ ਜਾਂ ਕੰਮ ਤੇ ਜਾਂਦੇ ਆ, ਤਾਂ ਉਹਨਾਂ ਵਾਸਤੇ ਸਭ ਤੋਂ ਪਹਿਲਾਂ ਉਸ ਆਇਲ ਨੂੰ ਲਗਾਉਣਾ ਸਵੇਰੇ।
ਓਕੇ।
ਕਿੱਦਾਂ ਲਗਾਉਣਾ ਕਿ ਇੱਕ ਰੂਪਾਂਜਲੀ ਸੋਪ ਹੈ, ਸਾਬਣ, ਉਹਦੇ ਨਾਲ ਫੇਸ ਵਾਸ਼ ਕਰਨਾ।
ਹਾਂਜੀ
ਉਹ ਪਿਓਰ ਚੀਜ਼ਾਂ ਨੇ ਜੀ ਸਾਰੀਆਂ, ਉਹਦੇ ਤੇ ਲਿਖੀਆਂ ਹੋਈਆਂ ਨੇ ਬਕਾਇਦਾ। ਉਹਦੇ ਨਾਲ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਉਹ ਆਇਲ ਦੀਆਂ ਬੂੰਦਾਂ ਹੀ ਲੈਣੀਆਂ ਨੇ ਜੀ, ਹਲਕੇ ਹਲਕੇ ਚਿਹਰੇ ਤੇ ਮਸਾਜ ਕਰਕੇ ਛੱਡ ਦਿਓ।
ਜੀ।
ਤੁਸੀਂ 15-20 ਮਿੰਟ 'ਚ ਦੇਖੋਗੇ ਕਿ ਚਿਹਰੇ ਤੇ ਅਲੱਗ ਹੈ। ਜਿਹੜਾ ਬੰਦਾ ਦੇਖੂਗਾ ਉਹ ਕਹੂਗਾ ਜੀ ਤੂੰ ਲਗਾਇਆ ਕੀ ਆ, ਮਤਲਬ ਬਿਨਾਂ ਮੇਕਅਪ ਤੋਂ ਵੀ ਫੇਸ ਤੇ ਪੂਰਾ ਗਲੋ ਰਹਿੰਦਾ।
ਹਾਂਜੀ। ਗਲੋ, ਹਾਂਜੀ ਹਾਂਜੀ
ਬਾਕੀ ਮੇਕਅਪ ਕਰ ਸਕਦੇ ਹੋ ਤੁਸੀਂ ਜਿਹੜਾ ਵੀ ਕਰਨਾ, ਬਟ ਇਹ ਹੁੰਦਾ ਕਿ ਲੋੜ ਹੀ ਨਹੀਂ ਪੈਂਦੀ, ਉਹਦੇ ਨਾਲ ਇਦਾਂ ਦਾ ਵਧੀਆ ਆ ਜਾਂਦਾ ਸਕਿਨ ਤੇ ਗਲੋ।
ਹਾਂਜੀ
ਤਾਂ ਉਹ ਤੁਹਾਡੇ ਚਿਹਰੇ ਨੂੰ ਸਾਫ਼ ਤੇ ਵਾਸ਼ ਕਰਨ ਲਈ ਰੂਪਾਂਜਲੀ ਸਾਬਣ ਤੇ ਰੂਪਾਂਜਲੀ ਆਇਲ ਹੈ। ਤੇ ਕਰੀਮ ਉਹਦੇ ਨਾਲ ਅਸੀਂ ਤਾਂ ਦੇ ਦਿੰਦੇ ਹਾਂ ਕਿ ਕੋਈ ਮਾੜੀ ਮੋਟੀ ਜੇ ਉਹਨਾਂ ਨੂੰ ਸ਼ਾਈਨ ਚਾਹੀਦੀ ਆ, ਸਕਿਨ ਮਤਲਬ ਮੁਲਾਇਮ ਚਾਹੀਦੀ ਆ, ਤਾਂ ਉਹ ਕਰੀਮ ਇੱਦਾਂ ਹੱਥਾਂ ਤੇ ਵੀ ਲੱਗ ਜਾਂਦੀ ਹੈ ਤੇ ਫੇਸ ਤੇ ਵੀ ਲੱਗ ਜਾਂਦੀ।
ਜੀ। ਹਾਂਜੀ ਹਾਂਜੀ ਹਾਂਜੀ।
ਰੂਪਾਂਜਲੀ ਕਿੱਟ ਸਾਡੀ ਬਹੁਤ ਪਿਆਰੀ ਬਣੀ ਆ, ਔਰ ਤੁਸੀਂ ਤਾਂ ਖੈਰ ਚਲੋ ਯੂਜ਼ ਕਰ ਚੁੱਕੇ ਹੋ, ਤੁਹਾਨੂੰ ਪਤਾ ਹੀ ਆ, ਪਰ ਇਹ ਜਿਹੜੀ ਨਵੀਂ ਬਣੀ ਆ ਸਾਡੀ AM PM, ਇਹ ਵੀ ਤੁਹਾਨੂੰ ਦਿਆਂਗੇ, ਤੁਸੀਂ ਯੂਜ਼ ਕਰਕੇ ਦੇਖੋ ਜੀ।
ਜ਼ਰੂਰ ਜ਼ਰੂਰ ਜ਼ਰੂਰ। ਇੱਕ ਤੁਸੀਂ ਕਹਿ ਰਹੇ ਸੀ ਵੀ ਕਬਜ਼ ਜਿਹੜੇ ਇਹਦੇ ਵਾਸਤੇ, ਫੇਸ ਵਾਸਤੇ ਆਇਲ ਕੋਈ।
ਹੂੰ ਹੂੰ ਹਾਂ, ਕਬਚ ਜਿਹੜਾ ਹੈਗਾ ਉਹ ਇੱਕ ਇਹ ਚੱਕੋ, ਨੀਲੀ ਡੱਬੀ ਤੁਹਾਡੇ ਕੋਲ ਪਈ ਆ, ਬਲੂ।
ਹਾਂਜੀ, ਇਹ ਵਾਲਾ।
ਇਹ ਨਾ ਮੈਡਮ ਹੈਗਾ, ਇਹਨੂੰ ਖੋਲੋ ਤੁਸੀਂ ਆਪਦੇ ਹਿਸਾਬ ਨਾਲ।
ਦੇਖੋ ਇਹਦੇ ਵਿੱਚ ਹਾਂ, ਹੈ ਨਾ ਅਲਾਦੀਨ ਦਾ ਚਿਰਾਗ।
ਵਾਓ, ਇਹਦੀ ਪੈਕਿੰਗ ਹੀ ਬਹੁਤ ਘੈਂਟ ਹੈ। ਅਲਾਦੀਨ ਦਾ ਚਿਰਾਗ ਹੀ ਹੈ।
ਇਹ ਪੈਕਿੰਗ ਜਿਵੇਂ ਤੁਸੀਂ ਖੁਸ਼ ਹੋਏ ਨਾ ਜੀ, ਬਸ ਇਹ ਖੁਸ਼ੀ ਦਾ ਕੋਈ ਮੁੱਲ ਨਹੀਂ ਹੈ।
ਹਾਂਜੀ।
ਅਸੀਂ ਜਦੋਂ ਕਿਸੇ ਨੂੰ ਵੀ ਦਿੰਦੇ ਹਾਂ, ਉਹ ਇੰਨੇ ਖੁਸ਼ ਹੁੰਦਾ, ਅਸੀਂ ਸਮਝਦੇ ਹਾਂ ਸਾਡੇ ਪੈਸੇ ਪੂਰੇ ਹੋ ਗਏ ਪੈਕਿੰਗ ਦੇ।
ਯਾ ਹਾਂਜੀ।
ਤੇ ਇਹ ਖੁਸ਼ੀ ਬਹੁਤ ਜ਼ਰੂਰੀ ਹੈ। ਇਹ ਹੈ ਜੀ ਕਵਚ, ਜਦੋਂ ਵੀ ਤੁਸੀਂ ਮਤਲਬ ਕੋਈ ਮੇਕਅਪ ਕਰਨਾ, ਚਿਹਰੇ ਤੇ 1 ਘੰਟਾ ਪਹਿਲਾਂ ਇਹਦੀ ਮਸਾਜ ਕਰ ਦਿਓ।
ਓਕੇ।
ਘੱਟੋ ਘੱਟ 20 ਮਿੰਟ ਪਹਿਲਾਂ, ਜ਼ਿਆਦਾ ਹੋ ਜੇ ਘੰਟਾ ਪਹਿਲਾਂ ਕਰ ਦਿਓ।
ਘੰਟਾ ਪਹਿਲਾਂ।
ਕਰਕੇ ਇਹਨੂੰ ਚੰਗੀ ਤਰ੍ਹਾਂ, ਉਸ ਤੋਂ ਬਾਅਦ ਇਹਨੂੰ ਆਪਣੇ ਰੂਪਾਂਜਲੀ ਸੋਪ ਆਉਂਦਾ, ਉਹਦੇ ਨਾਲ ਵਾਸ਼ ਕਰੋ।
ਹੂੰ।
ਉਹਦੇ 'ਚ ਵੀ ਕੇਸਰ ਹੁੰਦਾ, ਤੇ ਉਹਦੇ ਨਾਲ ਵਾਸ਼ ਕਰਕੇ ਫਿਰ ਤੁਸੀਂ ਆਪਣਾ ਮੇਕਅਪ ਕਰੋ, ਤੁਸੀਂ ਦੇਖੋ ਕਮਾਲ ਦਾ ਰਿਜ਼ਲਟ ਆਊਗਾ।
ਹਾਂਜੀ।
ਕੋਈ ਦਿੱਕਤ ਇਹ, ਕਿਉਂਕਿ ਇਹ ਕੁਮਕੁਮ ਆਦਿ ਤੇਲ ਹੈ ਜੀ, ਇਹ ਆਲਰੇਡੀ ਕੇਸਰ ਦਾ ਤੇਲ ਹੈ, ਇਹ ਕੇਸਰ ਦਾ ਹੀ ਤੇਲ ਹੈ।
ਓਕੇ ਓਕੇ ਓਕੇ।
ਮਤਲਬ ਸਭ ਤੋਂ ਬੈਸਟ ਕੁਆਲਿਟੀ ਦੇ ਵਿੱਚ ਅਸੀਂ ਦਿੰਦੇ ਹਾਂ।
ਹਾਂਜੀ।
ਜਿਹੜਾ ਅਸਲੀ ਸਾਡਾ ਈਰਾਨੀ ਕੇਸਰ ਆਉਂਦਾ, ਇੱਕ ਤਾਂ ਕਸ਼ਮੀਰੀ ਕੇਸਰ ਹੈ, ਇੱਕ ਈਰਾਨੀ ਕੇਸਰ ਆ, ਉਹ ਉਸ ਤੋਂ ਉੱਪਰ ਹੁੰਦਾ।
ਹਾਂਜੀ।
ਜਦੋਂ ਇਹ ਡੱਬੀ ਇੱਥੇ ਖੋਲਦੀ ਹੈ ਨਾ ਜੀ, ਪੂਰੇ ਰੂਮ 'ਚ ਉਹਦੀ ਖੁਸ਼ਬੂ ਆ ਜਾਂਦੀ ਹੈ। ਉਹ ਵਾਲਾ ਈਰਾਨੀ ਕੇਸਰ ਪੈਂਦਾ ਇਹਦੇ ਵਿੱਚ।